ਇਹ ਸਾਡੇ ਕੋਲ ਇੱਥੇ ਕਰੀਬ ਨੌਂ ਚਾਲੀ ਵਜੇ ਆਏ ਇੱਥੇ ਸੁਬਾਹ ਦੇ ਟਾਈਮ।
ਤੇ ਕਿੰਨੇ ਜਣਿਆਂ ਦਾ ਹੋਇਆ ਐਕਸੀਡੈਂਟ?
ਦੋ ਜਣੇ ਸੀਗੇ, ਇੱਕ ਮੇਲ ਹੈ, ਇੱਕ ਫੀਮੇਲ ਹੈ।
ਤੇ ਦੋਨੇ ਠੀਕ ਹੈ ਜੀ?
ਅਹ ਜਿਹੜਾ ਮੇਲ ਹੈ, ਉਹਦੇ ਤੇ ਇੰਜਰੀਜ਼ ਹੈ, ਉਹਦਾ ਟ੍ਰੀਟਮੈਂਟ ਸਟਾਰਟ ਕਰ ਦਿੱਤਾ ਹੈ। ਆਰਥੋਪੈਡਿਸ਼ਨ ਨੇ ਉਹਨਾਂ ਦਾ, ਡਾਕਟਰ ਅੰਕੁਸ਼ ਨੇ ਟ੍ਰੀਟਮੈਂਟ ਸਟਾਰਟ ਕੀਤਾ ਹੋਇਆ ਹੈ। ਜਿਹੜੇ ਫੀਮੇਲ ਹੈ, ਉਹ ਤਾਂ ਉਹਨਾਂ ਦੀ ਡੈਥ ਹੋਈ ਸੀ, ਬ੍ਰੌਟ ਡੈਡ ਹੀ ਹੋਈ ਹੈ।
ਠੀਕ ਹੈ ਜੀ। ਜਿਹੜੇ ਇੱਥੇ ਆ, ਉਹ ਇੱਥੇ ਹੀ ਹੈਗੇ ਆ ਕਿ ਬਾਹਰ ਤਾਂ ਨਹੀਂ ਭੇਜਿਆ ਉਹਨਾਂ ਨੂੰ?
ਨਹੀਂ ਜੀ ਨਹੀਂ, ਨਾਟ ਐਟ ਆਲ, ਅਸੀਂ ਇੱਥੇ ਹੀ ਟ੍ਰੀਟ ਕਰ ਰਹੇ ਹਾਂ ਉਹਨਾਂ ਨੂੰ।
ਜਿਹੜੀ ਉਹਨਾਂ ਦੇ ਅਹ, ਮੁੰਡੇ ਸੀ, ਉਹਨਾਂ ਦੀ ਹਾਲਤ ਠੀਕ ਹੈ ਜੀ?
ਅਹ ਜਿਹੜਾ ਮੇਲ ਪੇਸ਼ੈਂਟ ਹੈ, ਹਾਂਜੀ, ਉਹਨਾਂ ਦੇ ਫ੍ਰੈਕਚਰ ਸਸਪੈਕਟ ਹੋ ਰਿਹਾ ਤੇ ਡਾਕਟਰ ਅੰਕੁਸ਼ ਉਹਨਾਂ ਨੂੰ ਟ੍ਰੀਟ ਕਰ ਰਹੇ।
ਹਾਂਜੀ ਹਾਂਜੀ। ਹਾਂਜੀ।
ਪੇਸ਼ੈਂਟ ਕੌਨਸ਼ੀਅਸ ਹੈ।
ਮੇਰਾ ਬੇਟਾ ਤੇ ਬੇਟੀ ਹੈ ਜੀ।
ਕਿੱਥੇ ਹੋਇਆ ਜੀ?
ਬਠਿੰਡਾ ਰੋਡ ਤੇ ਜੀ।
ਬੇਟੀ ਮੈਰਿਡ ਸੀ ਕਿ ਅਨਮੈਰਿਡ?
ਅਨਮੈਰਿਡ ਹੈ ਜੀ।
ਉਹਦੀ ਡੈਥ ਹੋ ਗਈ?
ਹਾਂ- ਹਾਂਜੀ।
ਬੇਟਾ ਠੀਕ ਹੈ ਜੀ?
ਬੇਟਾ ਜੀ, ਸੱਟਾਂ ਲੱਗੀਆਂ ਹੋਈਆਂ, ਉਹ ਠੀਕ ਹੈ ਜੀ।
ਐਕਸੀਡੈਂਟ ਹੋਇਆ ਕਿਸ ਤਰ੍ਹਾਂ ਹੈ?
ਪਤਾ ਨਹੀਂ ਲੱਗਿਆ ਜੀ, ਇਹਨਾਂ ਕਹਿੰਦੇ ਸਾਨੂੰ ਤਾਂ ਵੀ ਦੱਸਦੇ ਆ ਵੀ ਕੋਈ ਟਿੱਪਰ ਵੱਜਿਆ ਤੇ ਕੀ ਮਾਰਿਆ।
ਹੋਇਆ malot ਬਾਈਪਾਸ।
ਬਾਈਪਾਸ ਤੇ ਆਈ। ਮੈਂ ਤਾਂ ਆਪਦਾ ਡਿਊਟੀ ਜਾ ਰਿਹਾ ਸੀਗਾ, ਮੈਂ ਤਾਂ ਬੱਲੂਆਣੇ ਤੋਂ ਵਾਪਸ ਆਇਆ, ਮੈਂ ਆਪਦੀ ਡਿਊਟੀ ਜਾ ਰਿਹਾ ਸੀਗਾ।
ਇਹ ਸਾਡੇ ਕੋਲ ਇੱਥੇ ਕਰੀਬ ਨੌਂ ਚਾਲੀ ਵਜੇ ਆਏ ਇੱਥੇ ਸੁਬਾਹ ਦੇ ਟਾਈਮ।
ਤੇ ਕਿੰਨੇ ਜਣਿਆਂ ਦਾ ਹੋਇਆ ਐਕਸੀਡੈਂਟ?
ਦੋ ਜਣੇ ਸੀਗੇ, ਇੱਕ ਮੇਲ ਹੈ, ਇੱਕ ਫੀਮੇਲ ਹੈ।
ਤੇ ਦੋਨੇ ਠੀਕ ਹੈ ਜੀ?
ਅਹ ਜਿਹੜਾ ਮੇਲ ਹੈ, ਉਹਦੇ ਤੇ ਇੰਜਰੀਜ਼ ਹੈ, ਉਹਦਾ ਟ੍ਰੀਟਮੈਂਟ ਸਟਾਰਟ ਕਰ ਦਿੱਤਾ ਹੈ। ਆਰਥੋਪੈਡਿਸ਼ਨ ਨੇ ਉਹਨਾਂ ਦਾ, ਡਾਕਟਰ ਅੰਕੁਸ਼ ਨੇ ਟ੍ਰੀਟਮੈਂਟ ਸਟਾਰਟ ਕੀਤਾ ਹੋਇਆ ਹੈ। ਜਿਹੜੇ ਫੀਮੇਲ ਹੈ, ਉਹ ਤਾਂ ਉਹਨਾਂ ਦੀ ਡੈਥ ਹੋਈ ਸੀ, ਬ੍ਰੌਟ ਡੈਡ ਹੀ ਹੋਈ ਹੈ।
ਠੀਕ ਹੈ ਜੀ। ਜਿਹੜੇ ਇੱਥੇ ਆ, ਉਹ ਇੱਥੇ ਹੀ ਹੈਗੇ ਆ ਕਿ ਬਾਹਰ ਤਾਂ ਨਹੀਂ ਭੇਜਿਆ ਉਹਨਾਂ ਨੂੰ?
ਨਹੀਂ ਜੀ ਨਹੀਂ, ਨਾਟ ਐਟ ਆਲ, ਅਸੀਂ ਇੱਥੇ ਹੀ ਟ੍ਰੀਟ ਕਰ ਰਹੇ ਹਾਂ ਉਹਨਾਂ ਨੂੰ।
ਜਿਹੜੀ ਉਹਨਾਂ ਦੇ ਅਹ, ਮੁੰਡੇ ਸੀ, ਉਹਨਾਂ ਦੀ ਹਾਲਤ ਠੀਕ ਹੈ ਜੀ?
ਅਹ ਜਿਹੜਾ ਮੇਲ ਪੇਸ਼ੈਂਟ ਹੈ, ਹਾਂਜੀ, ਉਹਨਾਂ ਦੇ ਫ੍ਰੈਕਚਰ ਸਸਪੈਕਟ ਹੋ ਰਿਹਾ ਤੇ ਡਾਕਟਰ ਅੰਕੁਸ਼ ਉਹਨਾਂ ਨੂੰ ਟ੍ਰੀਟ ਕਰ ਰਹੇ।
ਹਾਂਜੀ ਹਾਂਜੀ। ਹਾਂਜੀ।
ਪੇਸ਼ੈਂਟ ਕੌਨਸ਼ੀਅਸ ਹੈ।
ਮੇਰਾ ਬੇਟਾ ਤੇ ਬੇਟੀ ਹੈ ਜੀ।
ਕਿੱਥੇ ਹੋਇਆ ਜੀ?
ਬਠਿੰਡਾ ਰੋਡ ਤੇ ਜੀ।
ਬੇਟੀ ਮੈਰਿਡ ਸੀ ਕਿ ਅਨਮੈਰਿਡ?
ਅਨਮੈਰਿਡ ਹੈ ਜੀ।
ਉਹਦੀ ਡੈਥ ਹੋ ਗਈ?
ਹਾਂ- ਹਾਂਜੀ।
ਬੇਟਾ ਠੀਕ ਹੈ ਜੀ?
ਬੇਟਾ ਜੀ, ਸੱਟਾਂ ਲੱਗੀਆਂ ਹੋਈਆਂ, ਉਹ ਠੀਕ ਹੈ ਜੀ।
ਐਕਸੀਡੈਂਟ ਹੋਇਆ ਕਿਸ ਤਰ੍ਹਾਂ ਹੈ?
ਪਤਾ ਨਹੀਂ ਲੱਗਿਆ ਜੀ, ਇਹਨਾਂ ਕਹਿੰਦੇ ਸਾਨੂੰ ਤਾਂ ਵੀ ਦੱਸਦੇ ਆ ਵੀ ਕੋਈ ਟਿੱਪਰ ਵੱਜਿਆ ਤੇ ਕੀ ਮਾਰਿਆ।
ਹੋਇਆ malot ਬਾਈਪਾਸ।
ਬਾਈਪਾਸ ਤੇ ਆਈ। ਮੈਂ ਤਾਂ ਆਪਦਾ ਡਿਊਟੀ ਜਾ ਰਿਹਾ ਸੀਗਾ, ਮੈਂ ਤਾਂ ਬੱਲੂਆਣੇ ਤੋਂ ਵਾਪਸ ਆਇਆ, ਮੈਂ ਆਪਦੀ ਡਿਊਟੀ ਜਾ ਰਿਹਾ ਸੀਗਾ।